અમૃત વેલે ਦਾ હુકમनामा સચખન શ્રી હરમନ୍ଦર સાહેબ રામકલી મહેલા પેલા સુરત સબદ સાખી મેરી સંગી બાજે લોક સુને પત ચોલી મંગન કહે તાઈ પખિયા નામ પડે ਬਾਬਾ ਗੋਰਖ ਜਾਗੈ ਗੋਰਖ ਸੋ ਜਿਨ ਗੋਏ ਉਠਾਲੀ ਕਰਤੇ ਬਾਰ ਨਾ ਲਾਗੈ ਰਹਾਉ ਪਾਣੀ ਪ੍ਰਾਨ ਪਵਨ ਬੰਦ ਰਾਖੇ ਚੰਦ ਸੂਰਜ ਮੁਖ ਦੀਏ ਮਰਨ ਜੀਵਨ ਕੋ ਧਰਤੀ ਦੀਨੀ ਏਤੇ ਗੁਣ ਵਿਸਰੇ सीधे साधिक अरयोगी जंगम पीर पुरुष बहु तेरे जे तिन मिला ना कीरत आखा ता मन सेव करे कागज लून रह कृत संगे पानी कमल रह ऐसे भगत मिले जन नानक ਤਿੰਨ ਜਮਕਿਆ ਕਰ ਹੈ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਾਣੀ ਹੈ ਗੁਰੂ ਸਾਹਿਬ ਕਹਿੰਦੇ ਹਨ ਜੋ ਪ੍ਰਭੂ ਸਾਰੇ ਜਗਤ ਨੂੰ ਸੁੰਦਾ ਹੈ ਪਾਉ ਸਾਰੇ ਜਗਤ ਦਾ ਸਦਾ ਸੁੰਦਾ ਹੈ ਉਸ ਦੇ ਚਰਨਾਂ ਵਿੱਚ ਸੂਰਤ ਜੋੜਨੀ ਮੇਰੀ ਸਦਾ ਹੈ ਉਸ ਨੂੰ ਆਪਣੇ ਅੰਦਰ ਸਾਖਿਆਤ ਵੇਖਣਾ ਉਸ ਦੇ ਦਰ ਤੇ ਮੇਰੀ ਸਿੰਗੀ ਵੱਜ ਰਹੀ ਹੈ ਉਸ ਦਰਤੂ ਪਿਖਿਆ ਮੰਗਨ ਲਈ ਆਪਣੇ ਆਪ ਨੂੰ ਯੋਗ ਪਾਤਰ ਬਣਾਣਾ ਮੈਂ ਮੋਡੇ ਉਤੇ ਚੋਲੀ ਪਾਈ ਹੋਈ ਹੈ ਤਾਂ ਕਿ ਮੈਨੂੰ ਨਾਮ ਪਿਖਿਆ ਮਿਲ ਜਾਏ ਹੈ ਜੋਗੀ ਮੈਂ ਵੀ ਗੋਰਖ ਦਾ ਚੇਲਾ ਹਾਂ ਪਰ ਮੇਰਾ ਗੋਰਖ ਸਦਾ ਜਿਉਂਦਾ ਜਾਗਦਾ ਹੈ ਮੇਰਾ ਗੋਰਖ ਉਹ ਹੈ ਜਿਸ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ ਤੇ ਪੈਦਾ ਕਰਦਿਆਂ ਚਿਰ ਨਹੀਂ ਲੱਗਦਾ ਜਿਸ ਪਰਮਾਤਮਾ ਨੇ ਪਾਣੀ ਪੌਣ ਆਦਿ ਤਤਾਂ ਵਿੱਚ ਜੀਵਾਂ ਦੇ ਪ੍ਰਾਨ ਟਿਕਾ ਕੇ ਰੱਖ ਦਿੱਤੇ ਹਨ ਸੂਰਜ ਤੇ ਚੰਦਰਮਾ ਮੁਖੀ ਦੀਵੇ ਬਣਾਏ ਹਨ ਵਸਨ ਵਾਸਤੇ ਜੀਵਨ ਨੂੰ ਧਰਤੀ ਦਿੱਤੀ ਹੈ ਜੀਵਨ ਨੇ ਉਸਨੂੰ ਪੁਲਾਕੇ ਉਸਦੇ ਇਤਨੇ ਉਪਕਾਰ ਵਿਸਾਰ ਦਿੱਤੇ ਹਨ ਜਗਤ ਵਿੱਚ अनेका ਜੰਗਮ ਜੋਗੀ ਪੀਰ ਜੋਗ ਸਾਧਨਾ ਵਿੱਚ ਪੂਕੇ ਹੋਈ ਜੋਗੀ ਅਤੇ ਹੋਰ ਸਾਧਨ ਕਰਨ ਵਾਲੇ ਵੇਖਣ ਵਿੱਚ ਆਉਂਦੇ ਹਨ ਪਰ ਮੈਂ ਤਾਂ ਜੇ ਉਹਨਾਂ ਨੂੰ ਮਿਲਾਗਾ ਤਾਂ ਉਹਨਾਂ ਨਾਲ ਮਿਲ ਕੇ ਪਰਮਾਤਮਾ ਦੀ ਸਿਫਤ ਸਲਾਹੀ ਕਰਾਂਗਾ ਮੇਰਾ ਜੀਵਨ ਨਿਸ਼ਾਨਾ ਇਹੀ ਹੈ ਮੇਰਾ ਮਨ ਪ੍ਰਭੂ ਦਾ ਸਿਮਰਨ ਹੀ ਕਰੇਗਾ ਜਿਵੇਂ ਲੂਨ ਕਿਉ ਵਿੱਚ ਪਿਆ ਗਲਦਾ ਨਹੀਂ ਜਿਵੇਂ ਕਾਗਜ਼ ਕਿਉ ਵਿੱਚ ਰੱਖਿਆ ਗਲਦਾ ਨਹੀਂ ਜੀਵੇ ਕੋਲ ਫੁੱਲ ਪਾਣੀ ਵਿਚ ਰਹਾ ਕੁਬ ਲਾਂਦਾ ਨਹੀਂ ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਹਨ ਭਗਤ ਜਨ ਪਰਮਾਤਮਾ ਦੇ ਚੜਨਾ ਵਿੱਚ ਮਿਲੇ ਰਹਿੰਦੇ ਹਨ ਜਮ ਉਹਨਾਂ ਦਾ ਕੁਝ ਬਿਗਾਰ ਨਹੀਂ ਸਕਦਾ